ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਅੱਜ ਪਹੁੰਚ ਗਏ ਜੀ ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਵਾਲੀਬਾਲ ਸ਼ੂਟਿੰਗ ਮੀਡੀਅਮ ਟੂਰਨਾਮੈਂਟ ਜ਼ਿਲ੍ਹਾ ਵਾਈਜ਼ ਆਲ ਓਪਨ, ਇੱਕੀ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ, ਜਿਹੜਾ ਸ਼ਾਨਦਾਰ ਵਾਲੀਬਾਲ ਸ਼ੂਟਿੰਗ ਮੀਡੀਅਮ ਟੂਰਨਾਮੈਂਟ ਕਰਵਾਇਆ ਜਾ ਰਿਹਾ ਪਿੰਡ ਆਦਰ ਆਦਮਪੁਰਾ, ਜ਼ਿਲ੍ਹਾ ਬਠਿੰਡਾ ਜੀ। ਤੇ ਸਾਡੇ ਸਹਿਯੋਗੀ ਸੱਜਣ ਜਿਨ੍ਹਾਂ ਦਾ ਅੱਜ ਦੇ ਸ਼ਾਨਦਾਰ ਟੂਰਨਾਮੈਂਟ ਵਿੱਚ ਵੱਡਾ ਯੋਗਦਾਨ ਹੈ ਜੀ, ਵੱਡਾ ਸਹਿਯੋਗ, ਤੇ ਕ੍ਰਿਕਟ ਟੀਮ ਵੱਲੋਂ ਵੀ ਵਿਸ਼ੇਸ਼ ਸਹਿਯੋਗ ਆਦਮਪੁਰੇ ਦੀ ਟੀਮ ਵੱਲੋਂ, ਤੇ ਜਿਹੜੇ ਪ੍ਰਬੰਧ ਬਹੁਤ ਚੰਗੇ ਕੀਤੇ ਆ ਜੀ ਸਾਡੇ ਗਾਂਧੀ ਸਪੋਰਟਸ ਵਾਲੇ ਵੀਰ ਅਮਰੀਕ ਕਿਲਾ ਬਟੂਹਾ। ਇੱਕ, ਦੋ, ਤਿੰਨ, ਚਾਰ, ਉਧਰ ਇੱਕ ਉਲਟ ਸਾਈਡ ਗਰਾਊਂਡ ਬਣਿਆ ਜੀ, ਇੱਕ ਹੋਮ ਗਰਾਊਂਡ ਹੈ ਜੀ, ਪੰਜ ਗਰਾਊਂਡ ਹੈ ਜੀ ਟੋਟਲ। ਹਾਂਜੀ ਹਾਂਜੀ ਰਵਣੇ ਬਾਈ, ਕੀ ਹਾਲ ਚਾਲ? Welcome ਜੀ, welcome. ਤੁਹਾਨੂੰ ਸੈੱਟ ਅਪਡੇਟ ਵੀ ਦਿੰਦੇ ਆ, ਥੋੜੀ ਜੀ ਸੈੱਟ ਅਪਡੇਟ ਆਪਣੇ ਕੋਲ ਜਿਹੜੀ ਆਈ ਹੈਗੇ ਕੁਛ ਕੁ ਸੈੱਟਾਂ ਦੀ। ਜਿਹੜਾ ਕੁਲਦੀਪ ਦਾ ਕਨਫਰਮ ਨਹੀਂ ਕੋਟ ਗੁਰੂਵਾਲ ਦਾ, ਪਰ ਜੇ ਆਇਆ ਉਹਨਾਂ ਦਾ ਸੈੱਟ ਬਣਨਾਗਾ ਭੁੱਲਰ ਕੋਟਲੀ ਦੇ ਨਾਲ। ਤੇ ਸ਼ੇਅਰ ਕਰ ਦਿਓ ਸਾਰੇ ਭਰਾ, ਤੁਹਾਨੂੰ ਆਪਣੀ ਸੈੱਟ ਅਪਡੇਟ ਦੇਗੇ ਜੀ। ਪਹਿਲਾਂ ਆਪਾਂ ਸੈੱਟ ਬਹੁਤ ਚੰਗੇ ਬਣੇ ਆ ਤੇ ਪੈਣੇ ਪਟਾਕੇ ਹੀ ਆ ਮੇਰੇ ਮਿੱਤਰੋ, ਬਹੁਤ ਚੰਗੇ ਸੈੱਟ ਬਣੇ ਆ, ਸ਼ਾਨਦਾਰ ਜਿਹੜੇ ਮੈਚ ਲੱਗਣਗੇ ਅੱਜ। ਤੇ ਪਿੰਡ ਦੇ ਸੈੱਟ 'ਚ ਖੇਡਣਾ ਮੈਨੂੰ ਲੱਗਦਾ ਗੋਪਾ ਖੇਡੂ ਆਦਮਪੁਰੇ ਵਾਲਾ, ਇਕੱਲਾ ਇੱਕ ਪਲੇਅਰ ਹੀ ਬਾਹਰੋਂ ਖੇਡੂ ਮੈਨੂੰ ਲੱਗਦਾ। ਬਾਈ ਮੋਨਾ ਖੇਡੂ, ਨਾਲ ਗੁਰਚੇਤ ਹੋਰੀ, ਜੱਸੇ ਹੋਰੀ ਤੇ ਬਾਈ ਮੈਨੂੰ ਲੱਗਦਾ ਭਿੰਦਾ ਸ਼ਾਇਦ ਖੇਡੇ, ਭਿੰਦੇ ਦਾ ਪੱਕਾ ਨਹੀਂ ਮੈਨੂੰ ਪਤਾ। ਤੇ ਨਾਲ ਰਾਜਪ੍ਰੀਤ ਨੈਟ ਤੇ ਖੇਡੂਗਾ। ਤੇ ਮੋਹਸੀਨ ਅੰਸਾਰੀ ਜੀ ਮੀਡੀਅਮ ਕਾ ਟੂਰਨਾਮੈਂਟ ਹੈ ਭਾਈ ਸਾਹਿਬ, ਮੀਡੀਅਮ ਕਾ ਰਵੀ ਨਹੀਂ ਖੇਲੇਗਾ ਜੀ, ਮੀਡੀਅਮ ਵਾਲੇ ਪਲੇਅਰ ਖੇਲेंगे ਸਾਰੇ। ਰਾਜਪਾਲ ਬਾਗੜੀ ਵੀ ਕਹਿੰਦੇ ਸ਼ਾਇਦ ਅੱਜ ਪੁੱਜ ਸਕਦਾ ਜ਼ਿਲ੍ਹਾ ਵਾਈਜ਼ ਜੇ ਭਨਿਆਰੀ ਦਾ ਸੈੱਟ ਆਇਆ, ਕਿਉਂਕਿ ਫਿਫਟੀ ਫਿਫਟੀ ਚਾਂਸ ਆ ਭਨਿਆਰੀ ਦੇ ਸੈੱਟ ਤੇ, ਪਰ ਜੇ ਭਨਿਆਰੀ ਦਾ ਸੈੱਟ ਆਇਆ, ਭਨਿਆਰੀ ਦੇ ਸੈੱਟ ਵਿੱਚ ਅੱਜ ਰਾਜਪਾਲ ਬਾਗੜੀ ਤੇ ਰਿੰਕੂ ਮੱਲੇ ਵਾਲਾ ਇਹ ਦੋ ਪਲੇਅਰ ਖੇਡਣਗੇ। ਆਪਣੇ ਕੋਲ ਜਿਹੜੀ ਸੈੱਟ ਅਪਡੇਟ ਆਈ ਹੈ। ਤੇ ਭਗਤਥਲੇ ਦੀ ਟੀਮ 'ਚ ਲੱਭਾ ਖੇਡੂਗਾ ਫਰੋਸ਼ ਵਾਲਾ ਜੇ ਸੈੱਟ ਆਇਆ, ਕਿਉਂਕਿ ਕਨਫਰਮ ਕੋਈ ਨਹੀਂ ਸੈੱਟ ਹੈ ਜੀ ਆਪਣੇ ਕੋਲੇ, ਪਰ ਸੈੱਟਾਂ ਦੇ ਜਿਹੜੇ ਚਾਂਸ ਆਪਣੇ ਕੋਲੇ ਬਣਨ ਦੇ ਉਹ ਦੱਸ ਰਹੇ ਆਪਣੇ, ਕਿਉਂਕਿ ਕੁਛ ਕੁ ਪਲੇਅਰਾਂ ਨਾਲ ਗੱਲ ਹੋਈ ਸੀਗੀ। ਤੇ ਭੁੱਲਰ ਕੋਟਲੀ ਦਾ ਸੈੱਟ ਆਪਣੇ ਕੋਲ ਲਗਭਗ ਕਨਫਰਮ ਹੀ ਆ, ਉਹਦੇ ਨਾਲ ਖੇਡਣਾ ਈਸ਼ਰ ਖੇਡੂਗਾ ਨੈੱਟ ਤੇ ਗੁਰੂਸਰ ਜਲਾਲਕਿਆਂ ਵਾਲਾ, ਚੋਟੀ ਦਾ ਨੈਟਮੈਨ ਆ, ਚੋਬਰ ਬਣ ਗਿਆ ਯੰਗ ਸਟਾਰ, ਬਹੁਤ ਤਕੜਾ ਜਿਹੜਾ ਨੈਟਮੈਨ ਬਣ ਗਿਆ। ਅੱਜ ਕੱਲ੍ਹ ਵੱਡਾ ਚਰਚਾ ਹੁੰਦਾ, ਚਰਚਾ ਦਾ ਵਿਸ਼ਾ ਬਣਿਆ ਵਾ ਮੀਡੀਅਮ ਖੇਡ ਗਰਾਊਂਡਾਂ 'ਚ। ਤੇ ਨਾਲ ਭੁੱਲਰ ਕੋਟਲੀ ਵਾਲਾ, ਨਾਲ ਉਹਦੇ ਡਿਫੈਂਸ ਤੇ ਹੋਣਗੇ ਮਨਿੰਦਰ ਹੋਰੀ ਤੇ ਕੁਲਦੀਪ ਹੋਊਗਾ ਕੋਟ ਗੁਰੂ ਵਾਲਾ, ਨਾਲ ਮਸੁੰਡਾ ਹੋਊ ਮਾਨ ਵਾਲਾ ਮੈਨੂੰ ਲੱਗਦਾ। ਤੇ ਨੈਟ ਤੇ ਈਸ਼ਰ ਤੁਹਾਨੂੰ ਦੱਸ ਹੀ ਦਿੱਤਾ। ਇਹ ਸੈੱਟ ਆਪਣੇ ਕੋਲ ਕੋਟਲੀ ਭੁੱਲਰ ਦਾ ਜਮਾਂ ਕਨਫਰਮ ਹੀ ਆ ਲਗਭਗ। ਤੇ ਕੱਲਾ ਇਹਦੇ ਵਿੱਚ ਕੁਲਦੀਪ ਦੀ ਕਨਫਰਮ ਹੈ ਨਹੀਂਗਾ, ਕਿਉਂਕਿ ਕੁਲਦੀਪ ਨੂੰ ਸ਼ਾਇਦ ਅੱਜ ਹੈਗਾ ਫੰਕਸ਼ਨ ਕੋਈ ਵਿਆਹ ਵੂਹ ਦਾ, ਤੇ ਉੱਧਰ ਸ਼ਾਇਦ ਉਹ ਜਾਣਾ ਪੈ ਗਿਆ ਉਹਨੂੰ, ਹੋ ਸਕਦਾ ਲੇਟ ਆਵੇ। ਤੇ ਬਾਕੀ ਘੱਟਿਆਂ ਵਾਲੀ ਦਾ ਸੈੱਟ ਵੀ ਆ ਰਿਹਾ ਆਪਣੇ ਕੋਲੇ।
ਤੇ ਸਾਰੇ ਟੌਪ ਦੇ ਸੈੱਟ ਜਿਹੜੇ ਖੰਜਰਵਾਲ, ਪੱਟੀਆਂ, ਸਾਰੇ ਚੋਟੀ ਦੇ ਮੱਲ ਜਿਹੜੇ ਆਪਣੇ ਕੋਲ ਪਹੁੰਚ ਰਹੇ ਆ ਅੱਜ ਮੀਡੀਅਮ ਦੇ, ਜਿੰਨੇ ਵੀ ਚੋਟੀ ਦੇ ਸੈੱਟ ਪਹੁੰਚੇ ਆ ਜੀ। ਤੇ ਪ੍ਰਬੰਧਕ ਕਮੇਟੀ ਤੇ ਢਿੱਲੋਂ ਸਾਹਿਬ, ਪ੍ਰਬੰਧਕ ਕਮੇਟੀ ਪਹੁੰਚ ਜਾਓ ਵੀ ਦਿੱਤੇ ਟਾਈਮ ਤੋਂ ਲਗਭਗ ਲੇਟ ਹੀ ਆ ਟੀਮਾਂ। ਬਾਰਾਂ ਵਜੇ ਦਾ ਟਾਈਮ ਸੀਗਾ ਜੀ ਸਾਰੀਆਂ ਟੀਮਾਂ ਨੂੰ, ਤੇ ਬੇਨਤੀ ਹੈ ਜੀ ਸਾਰੇ ਭਰਾਵਾਂ ਨੂੰ।
ਬਸ ਗਿਆਰਾਂ ਬਾਰਾਂ ਟੀਮਾਂ ਹੋਈਆਂ, ਬਾਕੀ ਟੀਮਾਂ ਆਈ ਜਾਂਦੀਆਂ ਜੀ। ਤੇ ਪ੍ਰਬੰਧ ਬਹੁਤ ਵਧੀਆ ਪ੍ਰਬੰਧ ਕੀਤੇ ਆ ਤੇ ਸਾਰੀਆਂ ਟੀਮਾਂ ਸੁੱਖ ਨਾਲ ਪਹੁੰਚਦੀਆਂ, ਪੰਜ ਨੈਟ ਕਰਤੇ ਤੇ ਲੰਗਰ ਦਾ ਪ੍ਰਬੰਧ ਸਾਰਾ ਓਕੇ ਹੈ ਤੇ ਬਸ ਪਲੇਅਰਾਂ ਦਾ ਸਹਿਯੋਗ ਚਾਹੀਦਾ ਨਾਲ ਸੁੱਖ ਨਾਲ ਟਾਈਮ ਨਾਲ ਟੂਰਨਾਮੈਂਟ ਨਿਪਟੇ ਕਰਨਗੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਇੱਥੇ ਮੇਰੇ ਪਿੰਡ ਦੇ ਭਰਾ, ਮੇਰੇ ਪੰਚਾਇਤ ਮੈਂਬਰ, ਚਾਚੇ ਤਾਏ, ਜਿਨ੍ਹਾਂ ਕਰਕੇ ਇੰਨੀ ਸਪੋਰਟ ਕਰੀ ਆ ਵਿਚਾਰਿਆਂ ਨੇ, ਸਾਰੇ ਪਿੰਡ ਨੇ।
ਜੀ ਜੀ
ਅੱਜ ਖੇਡ ਮੇਲਾ ਹੋਇਆ ਜੀ, ਇਹਨਾਂ ਦੇਣ ਸਾਰੀ ਉਮਰ ਨਹੀਂ ਬਾਈ ਦੇ ਸਕਦੇ। ਇੱਕ ਨਿੱਕੇ ਜਿਹੇ ਸੱਦੇ ਤੇ ਜਿੱਦੇ ਮੈਂ ਕੰਮ ਵਿੱਢਿਆ ਸੌ ਰੁਪਇਆ ਨਹੀਂ ਸੀਗਾ, ਇਹਨਾਂ ਬੰਦਿਆਂ ਨੇ ਅੱਜ ਬਾਈ ਚਾਰ ਲੱਖ ਰੁਪਇਆ ਇਕੱਠਾ ਕਰਕੇ ਦੇਤਾ।
ਵਾਹ ਜੀ ਵਾਹ। ਵਾਹ ਜੀ ਵਾਹ।
ਇਹਨਾਂ ਦੇਣ ਬਾਈ ਸਾਰੀ ਉਮਰ ਦੇ ਨਹੀਂ ਸਕਦੇ।
ਜੀ ਜੀ
ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਰ- ਬਰਕਤ ਬਖਸ਼ੇ।
ਜੀ ਜੀ ਬਹੁਤ ਮਿਹਰਬਾਨੀ ਜੀ, thank you ਜੀ ਸਾਰਿਆਂ ਦਾ।
ਕੋਈ ਨਹੀਂ, ਬਹੁਤ ਬਹੁਤ ਧੰਨਵਾਦ।
ਤੇ ਸਰਪੰਚ ਸਾਹਿਬ ਆਪਣੇ ਹਾਂਜੀ ਸਰਪੰਚ ਸਾਹਿਬ, ਤੁਸੀਂ ਵੀ ਜ਼ਰੂਰ ਦੋ ਬੋਲ ਸਾਂਝੇ ਕਰੋ ਜੀ।
ਆਸਮਾਨ ਇੰਨੀ ਕਰ।
ਹਾਂਜੀ, ਅਸੀਂ ਇਹ ਕਲੱਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਅੱਠ ਸਾਲਾਂ ਬਾਅਦ ਇਹ ਟੂਰਨਾਮੈਂਟ ਕਰਾਇਆ ਤੇ ਮੈਂਬਰ ਆਪਣੇ ਬੈਠੇ ਨਾਲ ਆਪਣੇ ਮਾਨ ਸਾਹਿਬ ਜੀ, ਮੈਂਬਰ ਆਪਣੇ ਮੋਹਣਾ ਸੀ, ਇਹਨਾਂ ਨੇ ਬਹੁਤ ਹੀ ਉਪਰਾਲਾ ਕੀਤਾ।
ਜੀ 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 ਜੀ, ਜੀ। ਜੀ ਜੀ
ਥੋੜੇ ਦਿਨਾਂ ਵਿੱਚ ਹੀ ਪ੍ਰੋਗਰਾਮ ਲੀਕ ਕੇ ਜੋ ਕਿ ਅੱਜ ਤੁਹਾਡੇ ਸਾਹਮਣੇ।
ਜੀ, ਜੀ।
ਹਾਂਜੀ, ਸਾਰੀ ਇੱਧਰ ਪੰਚਾਇਤ ਬਿਰਾਜਮਾਨ ਆ, ਸਾਡੇ ਕੌਰ ਸਿੰਘ ਮੈਂਬਰ, ਹਰਿੰਦਰ ਸਿੰਘ ਨੀਟੂ ਮੈਂਬਰ ਜੀ ਸਾਡੇ, ਗੁਰਚਰਨ ਸਿੰਘ ਮੈਂਬਰ ਸਾਡੇ, ਕੁਲਦੀਪ ਸਿੰਘ ਜੀ ਆ ਕਮੇਟੀ ਮੈਂਬਰ ਵੀ ਆ, ਬਾਈ ਨੇ ਬਹੁਤ ਸਪੋਰਟ ਕਰੀ ਆ।
ਜੀ ਜੀ ਜੀ, ਜੀ। ਜੀ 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 ਜੀ
ਸਾਡੇ ਜੱਗੀ ਜੀ ਬੈਠੇ ਆ ਉਧਰ ਆਮ ਪਾਰਟੀ ਦੇ, ਰਾਜੂ ਮੈਂਬਰ ਜੀ, ਇਕਬਾਲ ਮੈਂਬਰ ਸੋ ਸਾਡੇ ਕਬੱਡੀ ਪਲੇਅਰ ਗੁਰਜੰਟ ਮੰਗਾ ਪ੍ਰਧਾਨ ਜੀ, ਸਾਡੇ ਕਲੱਬ ਦੇ ਸੱਭਿਆਚਾਰਕ ਦੇ ਪ੍ਰਧਾਨ ਜੀ ਆ ਕਮੇਟੀ ਦੇ, ਗੁਰਦੇਵ ਸਿੰਘ ਜੀ ਸਾਡੇ ਬਹੁਤ ਵਧੀਆ ਸੀਨੀਅਰ ਆਗੂ ਆ ਜੀ ਕਾਂਗਰਸ ਪਾਰਟੀ ਦੇ।
ਜੀ ਜੀ ਜੀ। ਜੀ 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 ਜੀ, ਜੀ। ਜੀ ਜੀ ਵਾਹ ਜੀ, ਜੀ। ਜੀ ਵਾਹ ਜੀ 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 ਜੀ
ਬਾਈ ਆਪਣੇ ਸਮਾਜ ਸੇਵੀ ਟਿੱਕਾ ਭਰਾ ਸਾਡਾ, ਯੂਨੀਅਨ ਚ ਬਹੁਤ ਸਪੋਰਟ ਕਰਦਾ ਬਾਈ ਯਾਰ, ਦਿਨ ਰਾਤ ਇੱਕ ਕਰੀ ਪਈ ਆ।
ਵਾਹ ਜੀ ਵਾਹ। ਨਹੀਂ, ਜੀ ਜੀ
ਸੋ ਨਾਲ ਸਾਡੇ ਤੇ ਸੋਹਣ ਵਾਲੀਬਾਲ ਪਲੇਅਰ ਜਗਦੀਪ ਮੇਰਾ ਛੋਟਾ ਭਰਾ, ਕੌਰ ਮੈਂਬਰ ਸਾਡੇ ਸੁਖਪਾਲ ਸਿੰਘ ਸੈਕਟਰੀ।
ਵਾਹ ਜੀ ਵਾਹ। ਬਿਲਕੁਲ ਜੀ, ਜੀ। ਵਾਹ ਜੀ ਵਾਹ। ਸੈਕਟਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਾਡੇ ਪਿੰਡ ਨੂੰ ਚਾਰ ਪੰਜ ਸਾਲ ਹੋ ਗਏ ਸੇਵਾਵਾਂ ਦੇਈ ਜਾਂਦੇ ਆ।
ਠੀਕ ਹੈ ਜੀ।
ਸੋ ਸਾਰੇ ਅਸੀਂ ਜੀ ਧੰਨਵਾਦ ਕਰਦੇ ਹਾਂ ਜੀ ਬਲਕਾਰ ਸਿੰਘ ਸਿੱਧੂ ਐਮਐਲਏ ਸਾਹਿਬ ਦਾ।
ਵਾਹ ਜੀ ਵਾਹ।
ਧੰਨਵਾਦ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਸਾਹਿਬ ਦਾ ਜੀ, ਸਾਬਕਾ ਮੰਤਰੀ, ਹਰਿੰਦਰ ਹਿੰਦਾ ਜੀ ਅਕਾਲੀ ਦਲ ਦੇ ਹਲਕਾ ਇੰਚਾਰਜ, ਜਤਿੰਦਰ ਸਿੰਘ ਭੱਲਾ ਜੀ।
ਜੀ। ਜੀ। ਵਾਹ ਜੀ ਵਾਹ।
ਸੋ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ, ਸਾਰੀਆਂ ਪਾਰਟੀਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ। ਬਹੁਤ ਸ਼ੁਕਰੀਆ ਜੀ। ਆਓ ਬੱਲੇ ਆਦਮਪੁਰ ਜੋ ਵੱਡੀਆਂ ਗੱਲਾਂ, ਆਦਮਪੁਰੇ ਦਾ ਵਾਲੀਬਾਲ ਸ਼ੂਟਿੰਗ ਮੀਡੀਅਮ brand cup.
ਇਹ ਜੀ ਸਾਡੀ ਪ੍ਰਬੰਧਕ ਕਮੇਟੀ ਪਿੰਡ ਆਦਮਪੁਰਾ।
ਟੌਪ ਦੇ ਮੈਚ ਲੱਗਣੇ ਨੱਥੂ ਵਾਲੀ ਆ।
ਬਹੁਤ ਤਗੜੇ ਪ੍ਰਬੰਧ ਵੀਰਾਂ ਨੇ ਕਰਤੇ ਆ ਤੇ ਏਕਾ ਬਹੁਤ ਆ ਪਿੰਡ ਦਾ।
ਅੱਡ ਅੱਡ ਵੱਖੋ ਵੱਖ ਪਾਰਟੀਆਂ, ਵੱਖੋ ਵੱਖ ਕਿੱਤੇ ਵਾਲੇ ਬੰਦੇ, ਪਰ ਏਕਾ ਜਿਹੜਾ ਬਹੁਤ ਵੱਡਾ ਪਿੰਡ ਦਾ। ਤੇ ਪਨਿਆਰੀ ਆਊਗੀ ਜੀ। ਸਿੱਧੂ ਦੀ ਅਪਡੇਟ ਹੈ ਨਹੀਂ ਜੀ ਕਨਫਰਮ ਅਜੇ ਕੋਈ, ਸਿੱਧੂ ਦੀ ਅਪਡੇਟ ਹੈ ਨਹੀਂ ਵੀਰੇ। ਸਿੱਧੂ ਹੋ ਸਕਦਾ ਵੀ ਕੱਟਿਆਂ ਵਾਲੀ ਚ ਖੇਡੇ, ਜ਼ਿਆਦਾ ਚਾਂਸ ਜੇ ਆਇਆ ਤਾਂ, ਕਿਉਂਕਿ ਫਾਜ਼ਿਲਕਾ ਸੈੱਟ ਉਹਨਾਂ ਦਾ ਉਹੀ ਬਣਦਾ ਗਾ ਸਿੱਧੂ ਦਾ ਕੱਟਿਆਂ ਵਾਲੀ 'ਚ। ਤੇ ਵਧੀਆ ਸੈੱਟ ਜਿਹੜੇ ਆਪਣੇ ਕੋਲ ਤਿਆਰ ਨੇ ਤੇ ਵੇਟ ਹੈ ਜੀ ਹੁਣ ਟੀਮਾਂ ਦੀ। ਟਾਈਮ ਨਾਲ ਪਹੁੰਚ ਜਾਓ ਮੇਰਾ ਵੀਰ, ਕਿਉਂਕਿ ਦਿੱਤੇ ਸਮੇਂ ਤੋਂ ਆਪਾਂ ਲੇਟ ਆ ਥੋੜੇ ਜਿਹੇ, ਤੇ ਜਰੂਰ ਮੇਰਾ ਵੀ ਟਾਈਮ ਨਾਲ ਪਹੁੰਚ ਜਾਓ। ਧੰਨਵਾਦ ਹੋਊਗਾ ਸਾਰੇ ਭਰਾਵਾਂ ਦਾ। ਜਤਿੰਦਰ ਗਰੇਵਾਲ ਜੀ, ਸਿੱਧੂ ਦੀ ਅਪਡੇਟ ਹਜੇ ਕਨਫਰਮ ਹੈ ਨਹੀਂ ਵੱਡੇ ਬਾਈ। ਤੇ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਨਾਲ ਜੁੜੇ ਰਹਿਣ ਲਈ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ, ਆਪਣੇ ਅਪਡੇਟ ਜਿਹੜੀ ਟੀਮਾਂ ਕੋਲੇ ਪਹੁੰਚ ਜੇ, ਪਲੇਅਰਾਂ ਕੋਲੇ ਪਹੁੰਚ ਜੇ, ਵੀ ਟਾਈਮ ਨਾਲ ਪਹੁੰਚ ਜਾਣ ਸਾਰੇ ਵੀਰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜ ਸੱਤ ਜਿੰਨੇ ਹੈਗੇ ਤਾਂ ਭਗਵੰਤ ਕੋਲ ਜਾ।